ਚੰਡੀਗੜ੍ਹ ਪਹੁੰਚੇ ਰਾਹੁਲ ਗਾਂਧੀ, ਹਰਿਆਣਾ ਕਾਂਗਰਸ ਦੇ ਲੀਡਰਾਂ ਨਾਲ ਕਰਨਗੇ ਬੈਠਕ। ਗੁੱਟਬਾਜ਼ੀ ਖਤਮ ਕਰ ਨਵਾਂ ਸੰਗਠਨ ਬਣਾਉਣ ਤੇ ਹੋਵੇਗਾ ਜ਼ੋਰ। ਪੰਜਾਬ ਕੈਬਨਿਟ ਦੀ ਮੀਟਿੰਗ ਸ਼ੁਰੂ, ਚੰਡੀਗੜ੍ਹ 'ਚ ਸੀਐਮ ਰਿਹਾਇਸ਼ ਤੇ ਹੋ ਰਹੀ ਬੈਠਕ। ਵਪਾਰੀਆਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਕਰ ਸਕਦੀ ਹੈ ਪੰਜਾਬ ਸਰਕਾਰ। ਜਾਸੂਸੀ ਦੇ ਇਲਜ਼ਾਮਾਂ 'ਚ ਰੋਪੜ ਦਾ YOUTUBER Jasbir Singh ਗ੍ਰਿਫਤਾਰ। ਦਾਨਿਸ਼ ਦੇ ਸੱਦੇ ਤੇ ਪਾਕਿਸਤਾਨ ਨੈਸ਼ਨਲ ਡੇ ਇਵੈਂਟ 'ਚ ਹੋਇਆ ਸੀ ਸ਼ਾਮਲ। ਪੁਲਿਸ ਮੁਤਾਬਕ jyoti malhotra ਦਾ ਜਾਣਕਾਰ ਹੈ ਜਸਬੀਰ। ਰਾਜਾ ਵੜਿੰਗ ਦੇ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਦੇ ਕਸੇ ਤੰਜ ਤੇ ਔਖੇ ਹੋਏ ਰਵਨੀਤ ਬਿੱਟੂ। ਕਿਹਾ, ਵੜਿੰਗ ਨੇ ਕੀਤਾ ਹਿੰਦੂ ਭਾਈਚਾਰੇ ਦਾ ਅਪਮਾਨ, ਕਾਂਗਰਸ ਨੂੰ ਭੁਗਤਣਾ ਪਵੇਗਾ ਖਾਮਿਆਜ਼ਾ। ਈਰਾਨ ਚ ਅਗਵਾ ਤਿੰਨ ਪੰਜਾਬੀ ਨੌਜਵਾਨ ਸੁਰੱਖਿਅਤ, ਤਹਿਰਾਨ ਚ ਪੁਲਿਸ ਨੇ ਕੀਤਾ ਰੈਸਕਿਊ, ਤਿੰਨਾਂ ਨੂੰ ਜਲਦ ਲਿਆਂਦਾ ਜਾਵੇਗਾ ਭਾਰਤ। ਕੈਨੇਡਾ ਦੇ ਬਰੈਂਪਟਨ 'ਚ ਪੰਜਾਬੀ ਕਾਰੋਬਾਰੀ ਦੇ ਕਤਲ ਮਾਮਲੇ 'ਚ ਗ੍ਰਿਫਤਾਰੀ, ਭਾਰਤੀ ਮੂਲ ਦੇ ਦੋ ਸ਼ੱਕੀ ਕਾਬੂ। ਫਸਟ ਡਿਗਰੀ ਮਰਡਰ ਦੇ ਲੱਗੇ ਚਾਰਜ। ਚੌਦਾਂ ਮਈ ਨੂੰ ਆਫਿਸ ਦੇ ਬਾਹਰ ਹਰਜੀਤ ਢੱਡਾ ਨੂੰ ਮਾਰੀਆਂ ਸੀ ਗੋਲੀਆਂ। ਬਟਾਲਾ ਦੇ ਪਿੰਡ ਮੁਰਾਦਪੁਰ 'ਚ ਹਾਈ ਵੋਲਟੇਜ ਡਰਾਮਾ, ਦਸ ਮਾਮਲਿਆਂ 'ਚ ਨਾਮਜ਼ਦ ਸ਼ਖਸ ਨੂੰ ਫੜਨ ਗਈ ਪੁਲਿਸ ਬੇਰੰਗ ਪਰਤੀ। ਮੁਲਜ਼ਮ ਤੇ ਉਸਦੇ ਬੇਟੇ ਨੇ ਛੱਤ ਤੇ ਚੜ੍ਹ ਕੇ ਵਰਾਈਆਂ ਇੱਟਾਂ। ਚੰਬਾ 'ਚ ਗਲੇਸ਼ੀਅਰ ਟੁੱਟਣ ਕਾਰਨ ਮੁੱਖ ਮਾਰਗ ਤੇ ਫਸੇ ਸੈਲਾਨੀ, ਭਾਰੀ ਬਰਫ਼ 'ਚ ਧਸੇ ਵਾਹਨ, ਖੁਦ ਵਾਹਨਾਂ ਨੂੰ ਬਾਹਰ ਕੱਢਣ ਲਈ ਮੁਸ਼ੱਕਤ ਕਰਦੇ ਦਿਖੇ ਸੈਲਾਨੀ। ਅੱਗੇ ਵਧਦੇ ਹਾਂ, ਈਰਾਨ ਦੇ ਵਿੱਚ ਅਗਵਾ ਤਿੰਨ ਪੰਜਾਬੀ ਨੌਜਵਾਨਾਂ ਨੂੰ ਰੈਸਕਿਊ ਕੀਤਾ ਗਿਆ। ਈਰਾਨ ਦੇ ਤਹਿਰਾਨ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਰੈਸਕਿਊ ਕਰ ਲਿਆ ਗਿਆ। ਇੱਕ ਮਹੀਨੇ ਤੋਂ ਈਰਾਨ ਦੇ ਵਿੱਚ ਇਹ ਤਿੰਨੇ ਨੌਜਵਾਨ ਲਾਪਤਾ ਸੀ ਤੇ ਹੁਣ ਤਿੰਨਾਂ ਨੂੰ ਜਲਦ ਹੀ ਭਾਰਤ ਲਿਆਂਦਾ ਜਾਵੇਗਾ। ਇੱਕ ਮਈ ਤੋਂ ਪਰਿਵਾਰ ਦੇ ਨਾਲ ਨੌਜਵਾਨਾਂ ਦਾ
ਜਾਏਗੀ। ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਇਲੈਕਟ੍ਰੋਨਿਕ ਡਿਵਾਈਸ ਨੇ, ਉਸ ਨੂੰ ਵੀ ਰਿਕਵਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੁਝ ਕਹੋਗੇ? ਕੁਝ ਕਹੋਗੇ ਭਾਜੀ? ਜਿਹੜਾ ਤੁਹਾਨੂੰ ਲੈ ਕੇ ਗਏ, ਤੁਸੀਂ ਕੁਝ ਕਹੋਗੇ? ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਪੇਸ਼ੀ ਦੌਰਾਨ ਕਈ ਚੀਜ਼ਾਂ ਨੂੰ ਲੈ ਕੇ। ਸੱਚ ਦੀ ਜਿੱਤ ਹੋਣੀ ਹੈ ਭਾਜੀ, ਕਾਹਦੀ ਜਿੱਤ ਹੋਊਗੀ? ਕਾਹਦੀ ਜਿੱਤ ਹੋਊਗੀ? ਇਹ ਵਿਕਟਰੀ ਦਾ ਨਿਸ਼ਾਨ ਦਿਖਾਉਂਦੇ ਨਜ਼ਰ ਆਏ ਔਰ ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ। ਹਾਲਾਂਕਿ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸੇ ਵੀ ਤਰ੍ਹਾਂ ਕੋਈ ਵੀ ਗੱਲਬਾਤ ਨਹੀਂ ਕਰਦੇ ਨਜ਼ਰ ਆਏ। ਹਾਲਾਂਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਹੁਣ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦਸ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਮੰਗਿਆ ਜਾਏਗਾ। ਹਾਲਾਂਕਿ ਉਹ ਦੇਖਣਾ ਹੋਵੇਗਾ ਕਿ ਕਿੰਨੇ ਦਿਨਾਂ ਦਾ ਰਿਮਾਂਡ, ਲੇਕਿਨ ਵਿਕਟਰੀ ਦਾ ਨਿਸ਼ਾਨ ਜ਼ਰੂਰ ਦਿਖਾਉਂਦੇ ਨਜ਼ਰ ਆਏ। ਇਹਦਾ ਮਤਲਬ ਕੀ ਹੈ? ਹੁਣ ਇਹਦੇ ਵਿੱਚ ਪੁੱਛਗਿੱਛ ਜਿਹੜੀ ਹੈ ਉਹ ਕਈ ਚੀਜ਼ਾਂ ਦਾ ਹੁਣ ਖੁਲਾਸਾ ਹੋ ਸਕਦਾ ਹੈ, ਕਿਉਂਕਿ ਇਹਦੇ ਵਿੱਚ ਇਲੈਕਟ੍ਰੋਨਿਕ ਜਿਹੜੇ ਡਿਵਾਈਸ ਨੇ ਉਸ ਨੂੰ ਵੀ ਰਿਕਵਰ ਜਿਹੜਾ ਹੈ ਕੀਤਾ ਗਿਆ। ਕਈ ਚੀਜ਼ਾਂ ਡਿਲੀਟ ਕੀਤੀ ਗਈ ਨੇ, YouTube ਤੋਂ ਕਈ ਚੀਜ਼ਾਂ ਡਿਲੀਟ ਕੀਤੀ ਗਈ ਨੇ। ਉਹ ਕੀ ਚੀਜ਼ਾਂ ਡਿਲੀਟ ਕੀਤੀ ਗਈ ਨੇ, ਫੋਰੈਂਸਿਕ ਟੀਮ ਜਿਹੜੀ ਹੈ ਉਹ ਹੁਣ ਪੂਰੀ ਦੇ ਵਿੱਚ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹੋਰ jyoti malhotra ਦੇ ਸੰਪਰਕ ਦੇ ਵਿੱਚ ਸੀਗਾ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਚੌਵੀ, ਔਰ ਇਹ ਵੀ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਇਹ ਦਾਨਿਸ਼ ਨੂੰ ਮਿਲਿਆ ਸੀਗਾ ਔਰ ਇਹ ਜਦ ਪਾਕਿਸਤਾਨ ਗਿਆ ਸੀਗਾ, ਪਾਕਿਸਤਾਨ ਦੇ ਇਵੈਂਟ ਦੇ ਵਿੱਚ ਵੀ ਇਸ ਨੂੰ ਇਨਵੀਟਾਈ।
ਤਾਂ ਜਸਬੀਰ ਸਿੰਘ ਯੂਟਿਊਬਰ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਮੁਹਾਲੀ ਪੁਲਿਸ ਦੇ ਵੱਲੋਂ, ਹੁਣ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਵਿਕਟਰੀ ਦਾ ਨਿਸ਼ਾਨ ਬਣਾਉਂਦਾ ਨਜ਼ਰ ਆਇਆ ਹੈ YOUTUBER Jasbir Singh, ਤੇ ਉਸਨੇ ਕਿਹਾ ਕਿ ਸੱਚ ਦੀ ਜਿੱਤ ਹੋਵੇਗੀ। ਹਾਲਾਂਕਿ ਅਦਾਲਤ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤੇ ਜਦੋਂ ਹੁਣ ਰਿਮਾਂਡ ਵੀ ਉਸ ਤੋਂ ਉਸ ਦਾ ਹਾਸਲ ਕੀਤਾ ਜਾਵੇਗਾ। ਰਿਮਾਂਡ ਹਾਸਲ ਕਰਨ ਤੋਂ ਬਾਅਦ ਉਸ ਤੋਂ ਹੋਰ ਪੁੱਛਗਿੱਛ ਕੀਤੀ ਜਾਣੀ ਹੈ। ਤਾਂ ਮੋਹਾਲੀ ਅਦਾਲਤ ਦੇ ਵਿੱਚ YOUTUBER Jasbir Singh ਨੂੰ ਗ੍ਰਿਫਤਾਰ ਕਰਕੇ ਪੇਸ਼ੀ ਲਈ ਲਿਆਂਦਾ ਗਿਆ ਤੇ ਇਸ ਵੇਲੇ ਅਦਾਲਤ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਪੁਲਿਸ ਦੇ ਸ਼ਿਕੰਜੇ ਸ਼ਿਕੰਜੇ ਦੇ ਵਿੱਚ ਹੈ YOUTUBER Jasbir Singh. ਰੋਪੜ ਦਾ ਪਿੰਡ ਹੈ ਮਹਿਲਾ, ਜਿੱਥੋਂ ਦਾ ਇਹ ਯੂਟਿਊਬਰ ਰਹਿਣ ਵਾਲਾ ਹੈ ਤੇ ਇਸ ਦਾ ਚੈਨਲ ਹੈ ਯੂਟਿਊਬ ਤੇ ਜਾਨ ਮਹਲ, ਤੇ ਉਸੇ ਤੇ ਇਹ ਆਪਣੀਆਂ ਵੀਡੀਓਜ਼ ਪਾਉਂਦਾ ਸੀ ਤੇ jyoti malhotra ਦੇ ਨਾਲ ਇਹ ਵਲੌਗਸ ਦੇ ਵਿੱਚ ਦੇਖਿਆ ਗਿਆ ਤੇ ਇਸ ਦੀ ਨੇੜਤਾ ਇਹਨਾਂ ਵੀਡੀਓਜ਼ ਦੇ ਵਿੱਚੋਂ ਜ਼ਾਹਿਰ ਹੋਈ, ਜਿਸ ਤੋਂ ਬਾਅਦ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅੱਜ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਰੋਪੜ ਦਾ ਪਿੰਡ ਹੈ ਮਹਲਾ, ਜਿੱਥੇ ਇਹ ਇੱਕ ਆਪਣਾ ਆਲੀਸ਼ਾਨ ਘਰ ਵੀ ਬਣਾ ਰਿਹਾ ਸੀ ਤੇ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ। ਹਾਲਾਂਕਿ ਕਾਫੀ ਸਮੇਂ ਤੋਂ ਇਹ ਯੂਟਿਊਬ ਤੇ ਐਕਟਿਵ ਸੀ, ਬਹੁਤ ਸਾਰੀਆਂ ਵੀਡੀਓਜ਼ ਇਸ ਦੇ ਵੱਲੋਂ ਪਾਈਆਂ ਗਈਆਂ ਤੇ ਇਸ ਤੇ ਇਲਜ਼ਾਮ ਇਹੀ ਨੇ ਕਿ ਇਹ ਪਾਕਿਸਤਾਨ ਗਿਆ। ਤਿੰਨ ਵਾਰ ਇਸ ਨੇ ਪਾਕਿਸਤਾਨ ਦੀ ਯਾਤਰਾ ਕੀਤੀ, ਦੋ ਹਜ਼ਾਰ ਵੀਹ।
ਪੰਜਾਬ ਦੇ ਸਟੇਟ ਸਪੈਸ਼ਲ ਆਪਰੇਸ਼ਨ ਵੱਲੋਂ ਇੱਕ ਯੂਟਿਊਬਰ ਨੂੰ ਕਾਬੂ ਕੀਤਾ ਗਿਆ। jyoti malhotra ਕੇਸ ਤੋਂ ਬਾਅਦ ਹੁਣ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਰੂਪਨਗਰ ਦਾ ਰਹਿਣ ਵਾਲਾ ਇਹ ਯੂਟਿਊਬਰ, ਇਸ ਨੂੰ ਹੁਣ ਕਾਬੂ ਕੀਤਾ ਗਿਆ। ਕਈ ਚੀਜ਼ਾਂ ਨੂੰ ਲੈ ਕੇ ਹੁਣ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵਿੱਚ ਕੰਮ ਕਰ ਰਹੀ ਹੈ। ਹਾਲਾਂਕਿ ਹੁਣ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਇਸ ਨੂੰ ਲੈ ਕੇ ਹੁਣ ਮੋਹਾਲੀ ਕੋਰਟ ਤੇ ਪਹੁੰਚ ਪਹੁੰਚੀ ਹੈ, ਜਿਹਦੇ ਨਾਲ ਇਹਨਾਂ ਰਿਮਾਂਡ ਜਿਹੜਾ ਹੈਗਾ ਦਸ ਦਿਨ ਦਾ ਰਿਮਾਂਡ ਇਹਦਾ ਮੰਗਿਆ ਗਿਆ ਹੈ। ਹਾਲਾਂਕਿ ਇਹਦੋਂ ਹੁਣ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਕਈ ਚੀਜ਼ਾਂ ਨੂੰ ਲੈ ਕੇ, ਜਿਹੜੇ ਇਲੈਕਟ੍ਰੋਨਿਕ ਡਿਵਾਈਸ ਨੇ ਉਸ ਨੂੰ ਵੀ ਰਿਕਵਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ। ਭਾਜੀ, ਕੁਝ ਕਹੋਗੇ? ਕੁਝ ਕਹੋਗੇ ਭਾਜੀ? ਜਿਹੜਾ ਤੁਹਾਨੂੰ ਲੈ ਕੇ ਗਏ, ਤੁਸੀਂ ਕੁਝ ਕਹੋਗੇ? ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਪੇਸ਼ੀ ਦੌਰਾਨ ਕਈ ਚੀਜ਼ਾਂ ਨੂੰ ਲੈ ਕੇ। ਭਾਜੀ, ਭਾਜੀ ਕਾਹਦੀ ਜਿੱਤ ਹੋਊਗੀ? ਕਾਹਦੀ ਜਿੱਤ ਹੋਊਗੀ? ਇਹ ਵਿਕਟਰੀ ਦਾ ਨਿਸ਼ਾਨ ਦਿਖਾਉਂਦੇ ਨਜ਼ਰ ਆਏ ਔਰ ਇਹ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ। ਹਾਲਾਂਕਿ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸੇ ਵੀ ਤਰ੍ਹਾਂ ਕੋਈ ਵੀ ਗੱਲਬਾਤ ਨਹੀਂ ਕਰਦੇ ਨਜ਼ਰ ਆਏ। ਹਾਲਾਂਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਹੁਣ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਦਸ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਮੰਗਿਆ ਜਾਏਗਾ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਕਿੰਨੇ ਦਿਨਾਂ ਦਾ ਰਿਮਾਂਡ, ਲੇਕਿਨ ਵਿਕਟਰੀ ਦਾ ਨਿਸ਼ਾਨ ਜ਼ਰੂਰ ਦਿਖਾਉਂਦੇ ਨਜ਼ਰ ਆਏ। ਇਹਦਾ ਮਤਲਬ ਕੀ ਹੈ? ਹੁਣ ਇਹਦੇ ਵਿੱਚ ਪੁੱਛਗਿੱਛ ਜਿਹੜੀ ਹੈ ਉਹ ਕਈ ਚੀਜ਼ਾਂ ਦਾ ਹੁਣ ਖੁਲਾਸਾ ਹੋ ਸਕਦਾ ਹੈ, ਕਿਉਂਕਿ ਇਹਦੇ ਵਿੱਚ ਇਲੈਕਟ੍ਰੋਨਿਕ ਜਿਹੜੇ ਡਿਵਾਈਸ ਨੇ ਉਸ ਨੂੰ ਵੀ ਰਿਕਵਰ ਜਿਹੜਾ ਹੈ ਕੀਤਾ ਗਿਆ। ਕਈ ਚੀਜ਼ਾਂ ਡਿਲੀਟ ਕੀਤੀ ਗਈ ਨੇ ਯੂਟਿਊਬ ਤੋਂ, ਕਈ ਚੀਜ਼ਾਂ ਡਿਲੀਟ ਕੀਤੀ ਗਈ ਨੇ। ਉਹ ਕੀ ਚੀਜ਼ਾਂ ਡਿਲੀਟ ਕੀਤੀ ਗਈ ਨੇ, ਫੋਰੈਂਸਿਕ ਟੀਮ ਜਿਹੜੀ ਹੈ ਉਹ ਹੁਣ ਪੂਰੀ ਇਹਦੇ ਵਿੱਚ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹੋਰ jyoti malhotra ਦੇ ਸੰਪਰਕ ਦੇ ਵਿੱਚ ਸੀਗਾ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ, ਦੋ ਹਜ਼ਾਰ ਚੌਵੀ, ਔਰ ਇਹ ਵੀ ਗੱਲ ਹੁਣ ਸਾਹਮਣੇ ਆ ਰਹੀ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਇਹ ਦਾਨਿਸ਼ ਨੂੰ ਮਿਲਿਆ ਸੀਗਾ ਔਰ ਇਹ ਜਦ ਪਾਕਿਸਤਾਨ ਗਿਆ ਸੀਗਾ, ਪਾਕਿਸਤਾਨ ਦੇ ਇਵੈਂਟ ਦੇ ਵਿੱਚ ਵੀ ਇਸ ਨੂੰ ਇਨਵੀਟੇਸ਼ਨ ਜਿਹੜਾ ਉਹ ਦਿੱਤਾ ਗਿਆ ਸੀਗਾ ਦਾਨਿਸ਼ ਵੱਲੋਂ। ਦਾਨਿਸ਼ ਦੇ ਨਾਲ ਇਹਦੀ ਦੋਸਤੀ ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀ। ਹਾਲਾਂਕਿ jyoti malhotra ਦੇ ਨਾਲ ਲਗਾਤਾਰ ਇਹਦੇ ਸੰਪਰਕ ਸੀਗਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਪੁੱਛਗਿੱਛ ਕਰ ਰਹੀ ਹੈ, ਕੋਸ਼ਿਸ਼ ਕੀਤੀ ਇਹਦੇ ਨਾਲ ਗੱਲਬਾਤ ਕਰਨ ਦੀ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ। ਸਿਰਫ ਵਿਕਟਰੀ ਦਾ ਨਿਸ਼ਾਨ ਇਹ ਯੂਟਿਊਬਰ ਦਿਖਾਉਂਦਾ ਨਜ਼ਰ ਆਇਆ। ਹਾਲਾਂਕਿ ਹੁਣ ਪੁੱਛਗਿੱਛ ਕੀ ਕਿਸ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਸਾਹਮਣੇ ਆਉਂਦੀ ਹੈ, ਇਹ ਦੇਖਣਾ ਹੋਵੇਗਾ। ਮੋਹਾਲੀ ਤੋਂ।
ਤਾਂ ਮੋਹਾਲੀ ਅਦਾਲਤ ਦੇ ਵਿੱਚ YouTuber Jasbir Singh ਨੂੰ ਪੇਸ਼ ਕੀਤਾ ਗਿਆ ਤੇ ਉਸਨੇ ਕਿਹਾ ਕਿ ਸੱਚ ਦੀ ਜਿੱਤ ਹੋਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕੀ ਕੁਝ ਉਸ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਉਂਦਾ। ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕਰ ਦਿੱਤਾ ਗਿਆ। ਇਲਜ਼ਾਮ ਉਸ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਲੱਗੇ ਨੇ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਤਹਿਤ ਜਸਬੀਰ ਸਿੰਘ ਨੂੰ ਗ੍ਰਿਫਤਾਰ ਕਰ ਕੀਤਾ ਗਿਆ। ਜਸਬੀਰ ਸਿੰਘ ਰੋਪੜ ਦਾ ਪਿੰਡ ਮਹੱਲਾ ਹੈ ਜਿੱਥੋਂ ਦਾ ਰਹਿਣ ਵਾਲਾ ਹੈ ਤੇ ਉਸ ਦਾ ਜਾਨ ਮਹਲ ਕਰਕੇ ਯੂਟਿਊਬ ਚੈਨਲ ਹੈ, ਜਿਸ ਤੇ ਗਿਆਰਾਂ ਲੱਖ ਸਬਸਕ੍ਰਾਈਬਰ ਨੇ ਤੇ ਇੰਸਟਾ, ਫੇਸਬੁੱਕ ਤੇ ਵੀ ਉਸ ਦੇ ਫਾਲੋਅਰਸ ਨੇ। ਵੀਡੀਓਜ਼ ਲੰਮੇ ਸਮੇਂ ਤੋਂ ਪਾਉਂਦਾ ਆ ਰਿਹਾ। ਇਲਜ਼ਾਮ ਉਸ ਤੇ ਲੱਗੇ ਨੇ ਕਿ ਉਹ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਸੀ, ਆਈਐਸਆਈ ਦੇ ਸੰਪਰਕ ਦੇ ਵਿੱਚ ਸੀ, ਖੁਫੀਆ ਜਾਣਕਾਰੀਆਂ ਉਸ ਦੇ ਵੱਲੋਂ ਪਹੁੰਚਾਈਆਂ ਗਈਆਂ ਪਾਕਿਸਤਾਨ ਦੇ ਵਿੱਚ। ਹਾਲਾਂਕਿ ਇਹ ਸਭ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਅਦਾਲਤ ਵਿੱਚ ਉਸ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ ਉਸ ਨੇ ਕਿਹਾ ਕਿ ਸੱਚ ਦੀ ਜਿੱਤ ਹੋਵੇਗੀ। ਦੂਜੇ ਪਾਸੇ ਉਸ ਦੇ ਘਰ ਤੋਂ ਵੀ ਤਸਵੀਰਾਂ ਆਈਆਂ ਜਿੱਥੇ ਉਹ ਆਪਣੀ ਇੱਕ ਆਲੀਸ਼ਾਨ ਕੋਠੀ ਬਣਾਉਂਦਾ ਵੀ ਨਜ਼ਰ ਆ ਰਿਹਾ ਹੈ। ਹਾਲਾਂਕਿ ਉਸ ਦਾ ਕਹਿਣਾ ਹੈ ਪਿੰਡ ਵਾਲੇ ਸਾਹਮਣੇ ਨਹੀਂ ਆਏ ਜਾਂ ਪਰਿਵਾਰਕ ਮੈਂਬਰ ਵੀ ਹਾਲੇ ਤੱਕ ਸਾਹਮਣੇ ਨਹੀਂ ਆਏ, ਪਰ ਯੂਟਿਊਬ ਤੋਂ ਉਸ ਨੂੰ ਕਿੰਨੀ ਕਮਾਈ ਸੀ ਜਾਂ ਫਿਰ ਕੋਈ ਹੋਰ ਸੋਰਸ ਸੀ ਉਸ ਦੀ ਇਨਕਮ ਦਾ, ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਤਿੰਨ ਵਾਰ ਉਹ ਪਾਕਿਸਤਾਨ ਜਾ ਚੁੱਕਿਆ ਹੈ, ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਇੱਕੀ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ। ਤੇ ਇਲਜ਼ਾਮ ਇਹ ਵੀ ਨੇ ਕਿ ਆਈਐਸਆਈ ਏਜੰਟ ਹਸਨ ਅਲੀ ਉਰਫ ਜੱਟ ਰੰਧਾਵਾ ਦੇ ਉਹ ਸੰਪਰਕ ਦੇ ਵਿੱਚ ਸੀ। ਤੇ ਇਸ ਤੋਂ ਪਹਿਲਾਂ ਹਰਿਆਣਾ ਤੋਂ ਜੋ YouTuber jyoti malhotra ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦੇ ਵੀ ਉਸ ਦੀਆਂ ਨੇੜਤਾ ਸਾਹਮਣੇ ਆਈ ਸੀ, ਵੀਡੀਓਜ਼ ਦੇ ਵਿੱਚ ਉਹ ਦੇਖਿਆ ਗਿਆ ਸੀ ਤੇ ਜੋ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਹੈ ਉਸ ਦੇ ਕੰਟੈਕਟ ਦੇ ਵਿੱਚ ਵੀ ਸੀ। ਤੇ ਇਲਜ਼ਾਮ ਇਹ ਵੀ ਨੇ ਕਿ ਉਹ ਪਾਕਿਸਤਾਨ ਨੈਸ਼ਨਲ ਡੇ ਦੇ ਪ੍ਰੋਗਰਾਮ ਦੇ ਵਿੱਚ ਵੀ ਸ਼ਾਮਲ ਹੋਇਆ ਤੇ ਦਾਨਿਸ਼ ਦੇ ਵੱਲੋਂ ਹੀ ਉਸ ਨੂੰ ਇਨਵਾਈਟ ਕੀਤਾ ਗਿਆ ਸੀ ਤੇ ਇੱਥੇ ਹੀ ਉਸ ਦੀ ਮੁਲਾਕਾਤ ਪਾਕਿਸਤਾਨੀ ਫੌਜ ਦੇ ਅਧਿਕਾਰੀਆਂ ਦੇ ਨਾਲ ਹੋਈ ਸੀ ਤੇ ਵਲੌਗਰਸ ਦੇ ਨਾਲ ਹੋਈ ਸੀ। ਸਾਲ ਵੀਹ ਸੌ ਵੀਹ, ਵੀਹ ਸੌ ਇੱਕੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਪਾਕਿਸਤਾਨ ਜਾ ਚੁੱਕਿਆ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਉਸ ਦੇ ਕੋਲੋਂ ਕਈ ਇਲੈਕਟ੍ਰੋਨਿਕ ਗੈਜਟਸ ਮਿਲੇ ਨੇ ਤੇ ਪਾਕਿਸਤਾਨੀ ਆਧਾਰਿਤ ਨੰਬਰ ਅਤੇ ਕੁਝ ਹੋਰ ਡਾਟਾ ਮਿਲਿਆ ਤੇ ਕਈ ਚੀਜ਼ਾਂ ਉਸ ਦੇ ਵਿੱਚੋਂ ਡਿਲੀਟ ਵੀ ਕੀਤੀਆਂ ਹੋਈਆਂ ਨੇ। ਉਸ ਦੇ ਫੋਨ ਅਤੇ ਲੈਪਟਾਪ ਨੂੰ ਫੋਰੈਂਸਿਕ ਜਾਂਚ ਦੇ ਲਈ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਤੇ ਜੋਤੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਪੁਲਿਸ ਨੂੰ ਜਸਬੀਰ ਸਿੰਘ ਤੇ ਸ਼ੱਕ ਹੋਇਆ ਸੀ, ਜਿਸ ਤੋਂ ਬਾਅਦ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ ਮੋਹਾਲੀ ਤੋਂ। ਮਨੋਜ, ਜਿਸ ਢੰਗ ਦੇ ਨਾਲ ਜਸਬੀਰ ਸਿੰਘ ਨੂੰ ਹੁਣ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਵਿਕਟਰੀ ਦਾ ਨਿਸ਼ਾਨ ਬਣਾਉਂਦੇ ਨਜ਼ਰ ਆਏ ਨੇ ਤੇ ਉਸਨੇ ਕਿਹਾ ਕਿ ਸੱਚ ਦੀ ਜਿੱਤ ਹੋਵੇਗੀ। ਹਾਲਾਂਕਿ ਹੁਣ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਕੋਲ ਕਿਹੜੇ-ਕਿਹੜੇ ਸਬੂਤ ਮਿਲੇ ਨੇ, ਕਿਹੜੇ-ਕਿਹੜੇ ਸਬੂਤ ਹੋਰ ਮਿਲਣਗੇ, ਕਿਉਂਕਿ ਗੈਜ਼ਟਸ ਦੀ ਗੱਲ ਸਾਹਮਣੇ ਆ ਰਹੀ ਸੀ ਕਿ ਉਸ ਕੋਲੇ ਲੈਪਟਾਪ ਹੈ, ਉਸ ਕੋਲੇ ਜਿਹੜਾ ਫੋਨ ਹੈ, ਉਸ ਦੇ ਵਿੱਚ ਪਾਕਿਸਤਾਨ ਦੇ ਨਾਲ ਸੰਬੰਧਿਤ ਨੰਬਰ ਨੇ, ਪਾਕਿਸਤਾਨ ਦੇ ਨਾਲ ਉਹ ਉੱਥੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਦਾ ਸੀ। ਤੇ ਇਸ ਦੇ ਨਾਲ ਹੀ ਪੰਜਾਬ ਪੁਲਿਸ ਨੇ ਦਸ ਤੋਂ ਬਾਰਾਂ ਯੂਟਿਊਬਰਸ ਨੂੰ ਨੋਟਿਸ ਭੇਜ ਦਿੱਤਾ ਹੈ। ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਵੱਲੋਂ ਦਸ ਤੋਂ ਬਾਰਾਂ ਹੋਰ ਯੂਟਿਊਬਰਸ ਨੂੰ ਨੋਟਿਸ ਭੇਜਿਆ ਗਿਆ ਹੈ ਤੇ ਸ਼ੱਕ ਉਹਨਾਂ ਤੇ ਇਹੀ ਹੈ ਕਿ ਕੀ ਪਾਕਿਸਤਾਨ ਦੇ ਲਈ ਕੋਈ ਖੁਫੀਆ ਜਾਣਕਾਰੀ ਜੁਟਾਉਂਦੇ ਸੀ। ਹਾਲਾਂਕਿ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ, ਇਹਨਾਂ ਤੋਂ ਪੁੱਛਗਿੱਛ ਹੋਵੇਗੀ ਤੇ ਇੱਕ ਜੋ ਕੜੀ ਦਰ ਕੜੀ ਯੂਟਿਊਬਰਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਚਾਹੇ ਉਹ jyoti malhotra ਦੀ ਗੱਲ ਹੋਵੇ ਤੇ ਚਾਹੇ ਹੁਣ ਉਹ ਜਸਬੀਰ ਸਿੰਘ ਦੀ। ਇਸੇ ਦੌਰਾਨ ਦਸ ਤੋਂ ਬਾਰਾਂ ਯੂਟਿਊਬਰਸ ਨੂੰ ਵੀ ਨੋਟਿਸ ਭੇਜਿਆ ਗਿਆ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਹੋਏ ਨੇ ਮੋਹਾਲੀ ਤੋਂ। ਮਨੋਜ, ਜਿਸ ਢੰਗ ਦੇ ਨਾਲ ਹੁਣ ਸ਼ਿਕੰਜਾ ਯੂਟਿਊਬਰ ਤੇ ਕੱਸਿਆ ਜਾ ਰਿਹਾ ਹੈ, ਹਾਲਾਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਪਾਕਿਸਤਾਨ ਦੀ ਯਾਤਰਾ ਕਰਦੇ ਨੇ, ਪਰ ਹਰੇਕ ਨੂੰ ਕਟਹਿਰੇ ਦੇ ਵਿੱਚ ਖੜਾ ਨਹੀਂ ਕੀਤਾ ਜਾ ਸਕਦਾ, ਤਾਂ ਕੀ ਕੁਝ ਜਾਣਕਾਰੀਆਂ ਪੁਲਿਸ ਨੂੰ ਮਿਲ ਰਹੀਆਂ ਨੇ, ਕੀ ਕੁਝ ਅਜਿਹੀਆਂ ਜਾਣਕਾਰੀਆਂ ਨੇ ਜਿਨ੍ਹਾਂ ਤੋਂ ਤਹਿਤ ਹੁਣ ਜਿਹੜੇ ਹੋਰ ਨੋਟਿਸ ਯੂਟਿਊਬਰਸ ਨੂੰ ਭੇਜੇ ਜਾ ਰਹੇ ਨੇ? ਮਨੋਜ।
ਦੇਖੋ ਰਣਬੀਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਤੁਸੀਂ ਬਹੁਤ ਅਹਿਮ ਕੀਤੀ। ਪਹਿਲੀ ਗੱਲ ਇਹ ਹੈ ਕਿ ਜਦ ਇੱਥੇ ਯੂਟਿਊਬਰ ਪਹੁੰਚਦਾ ਹੈ, ਅਸੀਂ ਕੋਸ਼ਿਸ਼ ਕਰਦੇ ਉਹਦੇ ਨਾਲ ਗੱਲਬਾਤ ਕਰਨ ਦੀ, ਤਾਂ ਉਹਦੇ ਚਿਹਰੇ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਿਕਨ ਨਜ਼ਰ ਨਹੀਂ ਆਈ। ਉਹ ਇਹੀ ਕਹਿੰਦਾ ਨਜ਼ਰ ਆ ਰਿਹਾ, ਵਿਕਟਰੀ ਦਾ ਨਿਸ਼ਾਨ ਦਿਖਾ ਕੇ ਉਹ ਕਹਿੰਦਾ ਨਜ਼ਰ ਆ ਰਿਹਾ ਕਿ ਸੱਚਾਈ ਦੀ ਜਿੱਤ ਹੋਵੇਗੀ। ਪਹਿਲਾ ਪੁਆਇੰਟ। ਦੂਜਾ ਪੁਆਇੰਟ ਜਿਹੜਾ ਤੁਸੀਂ ਕਹਿ ਰਹੇ ਹੋ, ਹਾਲਾਂਕਿ ਦਸ ਦਿਨ ਦਾ ਰਿਮਾਂਡ ਜਿਹੜੀ ਹੈ ਉਹਦੀ ਮੰਗ ਕੀਤੀ ਜਾ ਰਹੀ ਹੈ ਔਰ ਹੁਣ ਕੋਰਟ 'ਚ ਸੁਣਵਾਈ ਸ਼ੁਰੂ ਹੋ ਚੁੱਕੀ ਹੈ। ਲੇਕਿਨ ਜਿਹੜਾ ਤੀਜਾ ਪੁਆਇੰਟ ਤੁਸੀਂ ਕਿਹਾ ਕਿ ਦਸ ਤੋਂ ਬਾਰਾਂ ਯੂਟਿਊਬਰਸ ਨੂੰ ਨੋਟਿਸ ਭੇਜਿਆ ਜਾ ਰਿਹਾ ਹੈ ਔਰ ਜਲਦ ਹੀ ਪੰਜਾਬ ਪੁਲਿਸ ਇਹਦੇ ਵਿੱਚ ਪੁੱਛਗਿੱਛ ਕਰੂਗੀ। ਇਹ ਤੁਹਾਨੂੰ ਦੱਸ ਦਈਏ ਕਿ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹ ਉਹ ਯੂਟਿਊਬਰਸ ਨੇ ਜੋ ਕਿ ਕਿਤੇ ਨਾ ਕਿਤੇ jyoti malhotra ਤੇ ਇਹਦੇ ਯੂਟਿਊਬਰ ਜਸਵੀਰ ਦੇ ਨਾਲ ਮਿਲੇ ਹੋਏ ਸੀ ਔਰ ਉਹ ਵੀ ਕਿਤੇ ਨਾ ਕਿਤੇ ਜਿਹੜਾ ਟੂਰ ਕਰਦੇ ਆ, ਵੀਡੀਓਜ਼ ਬਣਾਉਂਦੇ ਆ, ਕਈ ਇਸ ਤਰ੍ਹਾਂ ਦੀ ਪਹਿਚਾਨ ਕੀਤੀ ਗਈ ਹੈ। ਔਰ ਇਹਦੇ ਵਿੱਚ ਤੁਸੀਂ ਦੇਖੋ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਨਾਲ ਨਾਲ ਜਿਹੜਾ ਸਾਈਬਰ ਸੈੱਲ ਹੈ, I T wing ਹੈ, ਉਹ ਇਹਦੇ ਵਿੱਚ ਕੰਮ ਕਰ ਰਿਹਾ ਸਟਾਰਟਿੰਗ ਤੋਂ ਹੀ। ਸਟਾਰਟਿੰਗ ਤੋਂ ਹੀ ਕਾਤੋਂ ਜਦ jyoti malhotra ਨੂੰ ਕਾਬੂ ਕੀਤਾ ਗਿਆ ਸੀਗਾ, ਉਹਦੇ ਨਾਲ ਹੋਰ ਵੀ ਜਿਹੜੀ ਗ੍ਰਿਫਤਾਰੀਆਂ ਹੋਈ ਸੀ, ਗਜ਼ਾਲਾ ਦੀ ਗ੍ਰਿਫਤਾਰੀ ਹੋਈ ਸੀ, ਮੁਹੰਮਦ ਯਾਮੀਨ ਦੀ ਗ੍ਰਿਫਤਾਰੀ ਹੋਈ ਸੀ। ਉਸ ਤੋਂ ਬਾਅਦ ਜਿਹੜੀ ਕਈ ਜਿਹੜੇ ਪੰਜ ਛੇ ਤੋਂ ਸੱਤ ਜਿਹੜੇ ਹਜੇ ਤੱਕ ਗ੍ਰਿਫਤਾਰ ਹੋ ਚੁੱਕੇ ਨੇ, ਉਹਨਾਂ ਦੀ ਗ੍ਰਿਫਤਾਰੀਆਂ ਤੋਂ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ ਕਿ ਕੌਣ-ਕੌਣ ਉਹਨਾਂ ਦੇ ਨਾਲ ਇਨਵੋਲਵ ਹੈ, ਯਾਨੀ ਕਿ ਇਨਵੋਲਵਮੈਂਟ ਦਾ ਮਤਲਬ ਕਿਹੜੇ-ਕਿਹੜੇ ਯੂਟਿਊਬਰਸ ਪਾਕਿਸਤਾਨ ਗਏ ਨੇ, ਕਿਹੜੇ-ਕਿਹੜੇ ਯੂਟਿਊਬਰਸ ਦੇ ਨਾਲ ਉਹਨਾਂ ਦੇ ਰਿਲੇਸ਼ਨ ਨੇ। ਔਰ ਇਹਦੇ ਵਿੱਚ ਇੱਕ ਗੱਲ ਨਿਕਲ ਕਰ ਸਾਹਮਣੇ ਆਈ ਕਿ ਦਸ ਤੋਂ ਬਾਰਾਂ ਯੂਟਿਊਬਰਸ ਪੰਜਾਬ ਤੋਂ ਹੀ ਨੇ, ਜਿਨ੍ਹਾਂ ਤੋਂ ਹੁਣ ਜਲਦ ਹੀ ਪੁੱਛਗਿੱਛ ਹੋਏਗੀ। ਦੇਖੋ, ਇਹਦੇ ਵਿੱਚ ਪਹਿਲਾ ਪੁਆਇੰਟ ਤਾਂ ਇਹ ਹੈ। ਦੂਜਾ ਪੁਆਇੰਟ ਇਹ ਦਾਨਿਸ਼, ਕਿਉਂਕਿ ਦਾਨਿਸ਼ ਉਹ ਪਰਸਨ ਹੈ, ਉਹ ਸ਼ਖਸ ਹੈ ਜੋ ਕਿ ਪੂਰਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਚਾਹੇ ਉਹ jyoti malhotra ਦੇ ਨਾਲ ਰਿਲੇਸ਼ਨ ਦੀ ਗੱਲ ਹੋਵੇ, ਚਾਹੇ ਉਹ ਜਸਬੀਰ ਜਿਹੜਾ ਫੜਿਆ ਗਿਆ ਉਹਦੇ ਨਾਲ ਗੱਲ ਹੋਵੇ, ਚਾਹੇ ਉਹ ਗਜ਼ਾਲਾ ਦੀ ਗੱਲ ਹੋਵੇ, ਚਾਹੇ ਉਹ ਮੁਹੰਮਦ ਯਾਮੀਨ ਦੀ ਗੱਲ ਹੋਵੇ। ਜਿੰਨੇ ਵੀ ਯੂਟਿਊਬਰਸ ਹਜੇ ਤੱਕ ਫੜੇ ਗਏ ਨੇ, ਜਿਨ੍ਹਾਂ ਦੀ ਇਨਫੋਰਮੇਸ਼ਨ ਲੀਕ ਦੀ ਜਿਹੜੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਸਾਰੇ ਦੇ ਲਿੰਕ ਜਿਹੜੇ ਡਾਇਰੈਕਟ ਹੈ ਦਾਨਿਸ਼ ਦੇ ਨਾਲ ਸਾਹਮਣੇ ਆ ਰਹੇ ਨੇ। ਇਹ ਦਾਨਿਸ਼ ਲਗਾਤਾਰ, ਔਰ ਇਹਦਾ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਦਾਨਿਸ਼ ਇੰਨਾ ਸ਼ਾਤਿਰ ਸ਼ਖਸ ਹੈ ਜੋ ਕਿ ਜੇਕਰ jyoti malhotra ਦੇ ਨਾਲ ਗੱਲਬਾਤ ਚੱਲ ਰਹੀ ਹੈ ਤਾਂ ਦੂਜੇ ਬੰਦੇ ਨੂੰ ਨਹੀਂ ਪਤਾ ਚੱਲੂਗਾ ਕਿ jyoti malhotra ਦੇ ਨਾਲ ਇਹਦੀ ਗੱਲਬਾਤ ਹੈ, ਤੀਜੇ ਬੰਦੇ ਨੂੰ ਨਹੀਂ ਪਤਾ ਹੋਏਗਾ।
ਜੀ
ਉਹ ਬੜੇ ਸ਼ਾਤਿਰ ਤਰੀਕੇ ਦੇ ਨਾਲ ਸਾਰੀ ਇਨਫੋਰਮੇਸ਼ਨ ਲੈਂਦਾ ਸੀ ਔਰ ਅੱਗੇ ਤੋਂ ਅੱਗੇ ਇਹਨਾਂ ਦੀ, ਕਿਉਂਕਿ ਦਾਨਿਸ਼ ਦੀ ਜਿਹੜੀ ਅਸੀਂ ਗੱਲ ਕਰ ਲਈਏ, ਦਾਨਿਸ਼ ਦੋ ਹਜ਼ਾਰ ਵੀਹ ਦੇ ਵਿੱਚ ਇਹ ਜਸਬੀਰ ਯੂਟਿਊਬਰ ਨੂੰ ਮਿਲਿਆ ਸੀਗਾ।
ਜੀ ਠੀਕ ਹੈ ਮਨੋਜ, ਠੀਕ ਹੈ, ਬਹੁਤ ਧੰਨਵਾਦ ਮਨੋਜ ਇਸ ਪੂਰੀ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ YouTuber Jasbir Singh ਨੂੰ ਗ੍ਰਿਫਤਾਰ ਕਰਕੇ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ ਹੁਣ ਉਸ ਦਾ ਰਿਮਾਂਡ ਲਿਆ ਜਾਵੇਗਾ, ਜਿਸ ਦੌਰਾਨ ਹੋਰ ਪੁੱਛਗਿੱਛ ਵੀ ਉਸ ਤੋਂ ਕੀਤੀ ਜਾਣੀ ਹੈ ਤੇ ਉਸ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਜਾਸੂਸੀ ਕਰਦਾ ਸੀ, ਕਿ ਕੁਝ ਖੁਫੀਆ ਜਾਣਕਾਰੀਆਂ ਪਾਕਿਸਤਾਨ ਨੂੰ ਉਹ ਭੇਜਦਾ ਸੀ। jyoti malhotra ਤੋਂ ਬਾਅਦ ਜਸਬੀਰ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਤੇ ਹੁਣ ਖਬਰ ਇਹ ਵੀ ਹੈ ਕਿ ਦਸ ਤੋਂ ਬਾਰਾਂ ਯੂਟਿਊਬਰਜ਼ ਨੂੰ ਹੋਰ ਨੋਟਿਸ ਭੇਜਿਆ ਗਿਆ ਹੈ। ਤੇ ਉਧਰ ਅਬੂ ਧਾਬੀ ਦੇ ਵਿੱਚ ਇੱਕ ਸਿੱਖ ਬਜ਼ੁਰਗ ਦੇ ਨਾਲ ਦੁਰਵਿਵਹਾਰ ਕਰਨ ਦੀ ਖਬਰ ਸਾਹਮਣੇ ਆ ਰਹੀ ਹੈ। ਸਿੱਖ ਬਜ਼ੁਰਗ ਦੀ ਜਬਰੀ ਪੱਗ ਲੁਹਾਈ ਗਈ ਹੈ ਤੇ ਕਿਰਪਾਨ ਲੁਹਾਈ ਗਈ ਹੈ। ਅਬੂ ਧਾਬੀ ਪੁਲਿਸ ਤੇ ਬਜ਼ੁਰਗ ਦੇ ਨਾਲ ਬਦਸਲੂਕੀ ਕਰਨ ਦੇ ਇਲਜ਼ਾਮ ਲੱਗੇ ਨੇ। ਦਰਅਸਲ ਇਹ ਬਜ਼ੁਰਗ ਵਿਅਕਤੀ ਟੂਰਿਸਟ ਵੀਜ਼ਾ ਉੱਤੇ ਅਬੂ ਧਾਬੀ ਗਿਆ ਸੀ। ਕੈਥਲ ਦਾ ਰਹਿਣ ਵਾਲਾ ਏ, ਅੰਮ੍ਰਿਤਧਾਰੀ ਸਿੱਖ ਹੈ ਤੇ ਵੀਹ ਦਿਨਾਂ ਤੱਕ ਦਲਵਿੰਦਰ ਸਿੰਘ ਨੂੰ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਗਿਆ। ਅਬੂ ਧਾਬੀ ਦੇ ਇੱਕ ਮੰਦਿਰ ਦੇ ਵਿੱਚ ਦਲਵਿੰਦਰ ਸਿੰਘ ਗਿਆ ਸੀ ਤੇ ਮੰਦਿਰ ਦੇ ਬਾਹਰ ਪੁੱਛਗਿੱਛ ਲਈ ਦਲਵਿੰਦਰ ਸਿੰਘ ਨੂੰ ਪੁਲਿਸ ਨੇ ਰੋਕਿਆ। ਧਾਰਮਿਕ ਚਿੰਨ੍ਹਾਂ ਬਾਰੇ ਪੁੱਛਗਿੱਛ ਤੋਂ ਬਾਅਦ ਦਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਿਰਾਸਤ ਦੇ ਵਿੱਚ ਨਾਨ ਵੈਜ ਖਾਣਾ ਪਰੋਸਣ ਦੇ ਵੀ ਇਲਜ਼ਾਮ ਲੱਗੇ ਨੇ। ਉਸ ਦਾ ਕਹਿਣਾ ਹੈ ਕਿ ਉਹ ਸ਼ਾਕਾਹਾਰੀ ਹੈ, ਇਸ ਦੇ ਬਾਵਜੂਦ ਉਸ ਨੂੰ ਨਾਨ ਵੈਜ ਖਾਣਾ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਬਿਨਾਂ ਦਸਤਾਰ ਤੋਂ ਹੀ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਪੀੜਤ ਵਿਅਕਤੀ ਦੇ ਬੇਟੇ ਮਨਪ੍ਰੀਤ ਸਿੰਘ ਨੇ ਭਾਰਤ ਸਰਕਾਰ ਕੋਲ ਸ਼ਿਕਾਇਤ ਕੀਤੀ ਹੈ ਤੇ ਮਾਮਲਾ ਯੂਏਈ ਸਰਕਾਰ ਕੋਲ ਚੁੱਕਣ ਦੀ ਵੀ ਮੰਗ ਕੀਤੀ ਹੈ। ਦਲਵਿੰਦਰ ਸਿੰਘ ਨਾਂ ਦਾ ਸ਼ਖਸ ਹੈ, ਅਬੂ ਧਾਬੀ ਗਿਆ ਸੀ ਟੂਰਿਸਟ ਵੀਜ਼ਾ ਦੇ ਉੱਤੇ। ਦੱਸਿਆ ਇਹ ਜਾ ਰਿਹਾ ਹੈ ਪਰਿਵਾਰ ਦੇ ਵੱਲੋਂ ਕਿ ਜਦੋਂ ਉਹ ਮੰਦਿਰ ਦੇ ਵਿੱਚ ਮੱਥਾ ਟੇਕਣ ਜਾਂਦਾ ਹੈ, ਉੱਥੇ ਉਸ ਤੋਂ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਅੰਮ੍ਰਿਤਧਾਰੀ ਸੀ ਤਾਂ ਇਸ ਦੌਰਾਨ ਉਸ ਦੇ ਧਾਰਮਿਕ ਚਿੰਨ੍ਹ ਜਿਹੜਾ ਕਿਰਪਾਨ ਹੈ ਉਹ ਲੁਹਾਈ ਗਈ, ਦਸਤਾਰ ਲੁਹਾਈ ਗਈ ਤੇ ਉਸ ਨੂੰ ਹਿਰਾਸਤ ਦੇ ਵਿੱਚ ਨਾਨ ਵੈਜ ਖਾਣਾ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਬਿਨਾਂ ਦਸਤਾਰ ਤੋਂ ਹੀ ਡਿਪੋਰਟ ਕਰ ਦਿੱਤਾ ਗਿਆ।
पूरा मामला। और जैसा कि हमने अपने दर्शकों को बताया कि एक ग्रुप ऑफ पीपल में टूरिस्ट वीज़ा के लेकर वो अबू धाबी गए थे। जी।
अ, जी हाँ, मेरे पिता दलविंदर सिंह जी जो है वो उनकी एज साठ साल है और वो पहली बार अ, एक टूरिस्ट वीज़ा पे यू ए ई में गए थे इक्कीस अप्रैल को। चौबीस अप्रैल को ग्रुप अ, ने विज़िट किया बैप्स टेम्पल अ, अबू धाबी में, जहाँ पे कि उनको सिक्योरिटी चेक के टाइम पे किरपान उन्होंने पहनी हुई थी, क्योंकि वो अमृतधारी सिख हैं, तो उनको किरपान पहनने करके उनको अरेस्ट कर लिया गया और उस जगह से उनको अ, ऐसी अननोन लोकेशन पे लेके चले गए जहाँ पे किसी को कुछ नहीं पता था कि वो कहाँ पे हैं। पहले दो दिन तक जो उनके साथ थे उन्होंने पता करने की कोशिश करी कि वो कहाँ पे हैं और अगले दिन ही एम्बेसी के जो वहाँ पे रिप्रेजेंटेटिव थे उन्होंने आके पता करने की कोशिश करी, पर उनको कोई जवाब नहीं मिला। तो चौबीस तारीख को अरेस्ट होने के बाद अट्ठाईस तारीख को एम्बेसी जो है उनको अ, ये इन्फॉर्मेशन मिली कि उनको डिटेन किया गया है क्योंकि उन्होंने किरपान पहनी हुई थी और उन पे एक झूठा इल्ज़ाम लगाया गया कि उन्होंने आर्ग्यूमेंट करी थी। अब ना तो उनको वहाँ की लोकल भाषा अ- अरबी आती है, ना ही उनको इंग्लिश आती है बोलनी, तो आर्ग्यूमेंट तो होना बेसलेस है। और ये बात मेरे पिताजी ने कंफर्म भी करी कि उन्होंने कोई आर्ग्यूमेंट नहीं करी, उन्होंने सिर्फ पानी मांगा था क्योंकि वो बहुत ही ज़्यादा टेंशन में आ गए थे कि ये क्या हो गया। उनको ये समझ नहीं आ रहा था कि ये एकदम से क्या हो गया कि उनको किरपान करके इतना मतलब ऐसा क्यों करा जा रहा है उनके साथ, उनको कुछ वहाँ समझ नहीं आ रहा था। तो इस बात को कोर्ट ऑर्डर में भी ये लिखा हुआ था कि कोई और चार्ज नहीं है, सिर्फ डिस्टर्बिंग पब्लिक सिक्योरिटी, उन्होंने किरपान को वेपन समझ के उनको अरेस्ट कर लिया। अब उनको जहाँ डिटेंशन में रखा गया वहाँ पे एक हफ़्ता उनको अकेले रखा गया और उनको शुरू से ही, वो एक प्योर वेजिटेरियन है, उनको नॉन वेजिटेरियन खाना दिया गया। तो वो नॉन वेजिटेरियन वाला हिस्सा हटा के जो बचा कुचा खाना था उससे उन्होंने सर्वाइव किया वहाँ पे। और उसके बाद उन्होंने जो है उनको बारह दिन तक एक ही कपड़े में, जो वो कपड़े उन्होंने पहने हुए थे उसी में उनको रखा। हमारे कपड़े देने के बावजूद भी उन्होंने बोला कि हम दे देंगे, पर उन्होंने नहीं दिए। और उन्होंने उनको ऐसी जगह पे रखा जहाँ पे बाद में कि जो बात साथ के जो डिटेनी थे उनके साथ वाले, उनको वो रोज़ सिगरेट प्रोवाइड करते थे और वो अंदर पूरा दिन सिगरेट पीते थे, तो उनको उस स्मोक के अंदर रहना पड़ता था पूरा दिन। उनकी जबरन उनका उनके पगड़ी, जब उनको डिटेन किया गया, उनकी पगड़ी, उनकी किरपान वो तो शुरू में ही उतार दी गई थी, उनका कड़ा, उनका कंघा सब उतार दिया गया और उनको ह्यूमिलेट किया गया, बेयर हेडेड उनको रखा गया वहाँ पे। और उसके बाद जो है अ, हम वहाँ पे जब गए उनका पता करने के लिए तो हमें कुछ नहीं बताया गया कि वो कहाँ है कहाँ नहीं है।
और जब उनको कोर्ट ने ऑर्डर दे दिया कि डिपोर्ट करना है, उनको कोई जेल नहीं थी, तब भी पंद्रह दिन तक उस चीज़ को इंटेंशनली डिले डिले किया गया डिपोर्टेशन को। और डिपोर्ट करते टाइम भी उनको बिना पगड़ी के बिठाया गया ताकि उनको ह्यूमिलेट कर सकें। और टारगेट किया गया कि सिख लोग जो हैं उनको टारगेट किया गया है यहाँ पे कि कृपान सिर्फ पहनने करके उनको इतना ह्यूमिलेट किया, अंदर भी बाहर भी। हमें भी ह्यूमिलेशन सहन करनी पड़ी। हर रोज़ वो झूठ बोलते थे, हम पे हंसते थे कि हम उनको बताते थे कि ये हमारे पिताजी कहाँ हैं, वो साठ साल के हैं, किडनी की प्रॉब्लम है। तो डायरेक्टर सी I D वहाँ का बनियास पुलिस स्टेशन का हंसता था हमारे मेरे ऊपर और वो बोलता था अभी एक दो दिन में चले जाएंगे, एक दो दिन में चले जाएंगे। ऐसे करते करते उन्होंने चौदह मई में मई को उनको जाके डिपोर्ट किया, वो भी बिना पगड़ी के। तो ये सारी चीज़ें जो है मेरे हिसाब से तो मैं अपील करता हूँ दिल्ली सिख गुरुद्वारा प्रबंधक कमेटी और शिरोमणि गुरुद्वारा प्रबंधक committee, Government of India including Ministry of External Affair की वो इस मैटर पे जो है इस, इसके ऊपर आवाज़ उठाएं कि ऐसा क्यों हो रहा है सिखों के साथ पूरे वर्ल्ड में, जबकि ये एक फिफ्थ लार्जेस्ट रिलीजन है वर्ल्ड का। और अबू धाबी यू ए ई जो अपने आप को एक रिलीजियस टॉलरेंट कंट्री बोलता है और इनवाइट करता है टूरिस्ट को, ये वो बर्ताव कर रहा है टूरिस्ट के साथ, तो कौन वहाँ जाएगा? मैं तो सबसे ये बोलता हूँ कि वहाँ जाने से पहले दस बार सोचें कि वहाँ जाना भी चाहिए कि नहीं जाना चाहिए। बस मैं यही बोलता हूँ कि ऐसा वाक़या किसी और।